Good morning Fateh. Good morning
Morning ਹੈ ਯਾਰ ਤੇ ਗੁੱਡ ਮਾਰਨਿੰਗ
ਬੋਲ। ਨਹੀਂ ਬੋਲਣਾ?
ਬੋਲ
ਕੁੱਟ ਖਾਣੀ ਫਿਰ। ਐਨੋ ਐਨੋ ਜੀ ਫਤਿਹ ਹੁਣ ਰੈਡੀ ਹੋ ਗਏ ਸਕੂਲ ਜਾਣ ਨੂੰ। ਵੈਸੇ
ਆ ਦੇਖਿਓ ਉਹਦੇ ਕੁੜੀਆਂ ਵਾਲਾ ਬੈਗ ਜਾ ਯਾਰ ਫਤਿਹ ਕੀ ਰੇਨਬੋ ਬਣੇ ਹੋਏ ਨੇ ਯਾਰ ਸਟਾਰ ਵਗੈਰਾ
ਇਹ ਕੁੜੀ ਦਾ ਹੈਗਾ। ਇਹਨੇ ਲੈ ਕੇ ਵੀ ਨਹੀਂ ਜਾਣਾ ਪਰ ਨਹੀਂ ਤੈਨੇ।
ਪ੍ਰੋ ਲਾਈਨ ਫਤਿਹ ਕੁੜੀਆਂ ਵਾਲਾ ਬੈਗ ਯਾਰ
ਬਹੁਤ।
ਉੱਤੇ ਪ੍ਰਾਈਸ ਵੀ ਲਿਖੀ ਦਿੱਤਾ ਹੈ 900
ਹਮ। ਅੱਛਾ 900 ਰੁਪਏ ਪ੍ਰਾਈਜ਼ ਲਿਖਿਆ ਪਤਾ ਲੱਗ ਜੇ ਨਾ ਫਿਰ 900 ਦਾ ਲਿਆਂਦਾ ਆਪਾਂ ਨੇ। ਕਿ ਨਹੀਂ? ਫਤਿਹ ਇੱਧਰ ਆ ਕੈਮਰਾ ਦੇਖ ਕੇ ਕੈਮਰਾ ਦੇਖ ਕੇ ਭੱਜ ਗਿਆ ਫਤਿਹ ਦੇ ਲਾ।
ਫਤਿਹ।
ਫਤਿਹ? ਓ ਫਤਿਹ। ਸਭ ਤੋਂ ਜ਼ਿਆਦਾ ਤੁਹਾਡੀ ਹੁੰਦੀ ਹੈ ਲੋ ਜੀ ਅਮਨ ਦਾ ਗੁੰਮ ਗਿਆ। ਕੁਲਵਿੰਦਰ ਅਮਨ ਲੱਭਣ ਡਈ ਕੁਲਵਿੰਦਰ ਕਿੱਥੇ ਆ?
ਬੰਦਾ ਗੁੰਮ ਗਿਆ।
ਅਮਨ ਦਾ ਕੁਲਵਿੰਦਰ ਗੁੰਮ ਗਿਆ ਅਮਨ ਦੀ ਅੱਜ ਲੜਾਈ ਹੋ ਗਈ ਦੀਪਕ ਭਾਜੀ ਨਾਲ। ਅਮਨ ਉਦੋਂ ਦੀ ਆ ਕੇ ਦਿਲ ਤੇ ਲਾ ਗਈ ਗੱਲ ਭਾਜੀ।
ਹੋਰ ਹੁਣ ਹੁਣ ਦੀਪਕ ਭਾਜੀ ਦੀ ਦੁਕਾਨ ਤੇ ਨੀ ਜਾਇਆ ਕਰਨਾ ਉਹਨੂੰ ਇੱਥੇ ਬੁਲਾਇਆ ਕਰਨਾ।
ਇਹ ਕਹਿੰਦੀ ਕਿ ਹਾਂ ਅੱਜ ਤੋਂ ਬ-
ਵੀ ਤੂੰ ਇੱਥੇ ਆ ਤੇ ਤੈਨੂੰ ਪਤਾ ਲੱਗੇ ਕਿ ਕਿੱਦਾਂ 12 ਕਿਲੋਮੀਟਰ ਸਫ਼ਰ ਤੈਅ ਕਰਕੇ ਜਾਂਦਾ ਹੈਗਾ।
ਹਾਂ ਅੱਜ ਖੂਬ ਲੜਾਈ ਹੋਈ ਉੱਥੇ।
ਹੋਰ
ਤੇ ਅੱਜ ਬਸ ਮੂਡ ਖਰਾਬ ਹੋ ਗਿਆ। ਨਹੀਂ ਤਾਂ ਅਸੀਂ ਕਿੱਥੇ ਆਉਣਾ ਸੀ ਇੰਨੇ ਟਾਈਮ ਨਾਲ ਗਏ ਨਾ ਅਸੀਂ ਤਾਂ ਰਾਤ ਨੂੰ ਆਉਣਾ ਸੀ। ਹੁਣ ਸ਼ਾਮ ਨੂੰ ਫੇਰ ਜਾਣਾ ਮੈਂ ਤੇ ਉਤਾਰਨੇ। ਤੇਰਾ ਆਪਣਾ ਕੰਮ ਉਧਰ ਕਹਿ ਦੀ ਤੇ
ਕੀ ਕਰਨ ਜਾਣਾ
ਮੈਂ ਵੀ ਜਾਊਂਗੀ।
ਲੈ।
ਮੈਂ ਵੀ ਜਾਊਂਗਾ
ਹਾਏ ਹਾਏ ਅਸੀਂ ਆਪਣੇ ਕੰਮ ਜਾਣਾ ਤੁਸੀਂ ਘਰ ਜਾਣਾ।
ਠੀਕ ਹੈ ਆਪਣਾ ਕੰਮ ਕਰ
ਲੈ ਲੈ।
ਤੁਸੀਂ ਕੀ ਕਰਨ ਜਾਣਾ?
ਤੁਸੀਂ ਨਹੀਂ ਜਾਣਾ
ਆ ਭਾਂਡੇ ਕੌਣ ਡਿਆ ਮਾਂਜਣ? ਉਹਨੂੰ ਕਹ ਰਹਿਣ ਦੇ। ਮੈਂ ਸਾਰੇ ਤਾਂ ਮਾਂਜ ਮੂੰਜ ਕੇ ਗਈ ਆ ਭਾਂਡੇ।
ਕੁੱਖ ਨਹੀਂ ਮੈਂ ਤਾਂ ਸੁੱਤੀ ਉੱਠੀ ਗਈ ਮੇਰੇ ਨਾਲ ਇੰਨੀ ਖੋਹ ਪਵੇ ਅੰਦਰ।
ਗਗਨ ਰਸੋਈ ਮੈਂ ਟਣਾ ਟਨ ਕਰਕੇ ਗਈ ਆ।
ਤੇ ਮੈਂ ਚਾਹ ਵੇਖਾਂ ਬਣੀ ਪਈ ਏ।
ਜੇ ਮੈਂ ਜੇ ਤੁਹਾਨੂੰ ਮਾਸਟਰ ਬੁਲਾਓ ਤਾਂ ਤੁਸੀਂ ਕਹਿਣਾ ਹੈ ਕੋਈ ਟਾਣਾ ਟਾਣ ਨਹੀਂ
ਤੇ ਮੈਂ ਗਈ ਚਾਹ ਬਣਾਉਣ ਉੱਥੇ ਮੈਂ ਗੁੜ ਲੱਭਦੀ ਫਿਰਾਂ ਤੇ ਜਦੋਂ ਮੈਂ ਰਸੋਈ ਦੀ ਹਾਲਤ ਵੇਖੀ ਮੇਰਾ ਤਾਂ ਬੌਂਦਲ ਗਿਆ ਸਿਰ ਮੈਂ ਕਿਹਾ ਹਾਏ ਰੱਬਾ ਕੀ
ਲੈ। ਅਮਨ ਭਾਂਡਿਆਂ ਦਾ ਮੈਂ ਪਰਸ ਪਾ ਕੇ ਮੋਢੇ ਤੇ ਰਸੋਈ ਚਮਕਾ ਕੇ ਭਾਂਡੇ ਮਾਂਜ ਪਰਸ
ਮੋਢੇ ਦੇ ਤੇ ਤੂੰ ਜੇ ਗੁੜ ਕੱਢੇ ਡੱਬੇ ਤੇ ਤੈਨੂੰ ਕਿਹਨੇ ਕਿਹਾ ਸੀ ਕਿ ਡੱਬਾ ਐ ਕਰਕੇ ਰੱਖਣਾ ਹੈ ਤੂੰ ਉੱਥੇ ਰੱਖਤਾ।
ਉਹ ਐ ਹੀ ਪਿਆ ਸੀ ਤੇ ਮੈਂ ਕਿਹਾ ਏਦਾਂ ਮੇਰਾ ਫਰਜ਼ ਵੀ ਉਹ ਐ ਪਿਆ ਤੇ ਐ ਹੀ ਰੱਖਣਾ ਸੀ ਉਹਨੂੰ ਸਿੱਧਾ ਨਹੀਂ ਕਰਨਾ।
ਨਹੀਂ ਮੈਂ ਸਾਰੇ ਭਾਂਡੇ ਮਾਂਜ ਕੇ ਰਸੋਈ ਸਾਫ਼ ਹੈਂ?
ਡਾਈਟਿੰਗ ਕਰਨੀ ਕਿਤੇ ਸੌਖੀ ਪਈ ਡਾਈਟਿੰਗ ਕਰਨੀ ਕਿਤੇ ਸੌਖੀ ਪਈ।
ਹੋਰ ਗਗਨ ਡਾਈਟਿੰਗ ਤੇ ਚੱਲ ਰਹੀ ਹੈ ਅੱਜ ਕੱਲ
ਚਾਹ ਨਾ ਯਾਰ ਉਹ ਪਾਪੜ ਹੀ ਕੱਢ ਲਓ ਉਹ ਕਦੋਂ ਕੱਢਣੇ ਨੇ ਉਹ ਲਿਆਂਦੇ ਨੇ ਦੋ ਵਾਰ ਵੱਡੇ ਕੋ ਤੇ ਪਵਾ ਪਵਾ ਕੇ।
ਮੇਰੇ ਤੇ ਕਹਿਰ ਨਾ ਕਮਾਓ।
ਹੂੰ।
ਉਹ ਤੇ ਡਾਈਟਿੰਗ ਚੱਲਣ ਦੀ
ਮੇਰੇ ਕੋ ਵੀ ਹੋ ਗਿਆ ਮੈਂ ਵੀ ਸਾਈਜ਼ ਚੇਂਜ ਕਰਤਾ ਆਪਣੇ ਟੌਪ ਦਾ।
ਟੌਪ ਦਾ ਥੋੜੀ ਚੇਂਜ ਕਰਨਾ ਯਾਰ।
ਦਮੂ! ਤੂੰ ਪੈ ਗਈ ਇੱਥੇ।
ਜੇ ਕੋਈ ਸਾਡੀਆਂ ਵੀਡੀਓ ਸਾਡੇ ਨੇੜੇ ਤੇੜੇ ਪਿੰਡਾਂ 'ਚ ਵੇਂਦਾ ਤਾਂ ਸਾਨੂੰ ਇੱਕ ਹੈਲਪ ਵਾਲੀ ਭੈਣ ਦੀ ਲੋੜ ਹੈ।
ਹਾਂ।
ਸਾਡੇ ਘਰ ਦੇ ਝਾੜੂ ਪੋਚੇ ਤੋਂ ਲੈ ਕੇ ਸਾਨੂੰ ਖਾਣੇ ਤੱਕ ਸਵੇਰੇ ਸ਼ਾਮ ਦੁਪਹਿਰ ਤੱਕ ਦਾ ਸਾਰਾ। ਤੇ ਸਾਨੂੰ ਪਲੀਜ਼ ਸਾਡੇ ਨਾਲ ਸੰਪਰਕ ਕਰੋ।
ਸਾਰਾ। ਰਾਤ ਨੂੰ ਤੁਸੀਂ ਰੋਟੀ ਬਣਾ ਕੇ ਆ 7 ਵਜੇ 7:30 ਘਰੇ ਚਲੇ ਜਾਇਆ ਕਰੋ 7 ਵਜੇ
ਹਾਂ।
ਯਾਰ ਮੇਰਾ ਫੋਨ ਕਿੱਥੇ ਗਿਆ ਗੁੰਮ ਹੋ ਗਿਆ ਹੱਥ 'ਚ ਫੜੀ ਪਈ।
ਤੱਕ ਤੁਸੀਂ ਚਲੇ ਜਾਇਆ ਕਰੋ। ਆ ਵੇਖਾਂ।
ਮੇਰਾ? ਇਹ ਉੱਥੇ ਕਿੱਦਾਂ ਤੁਰ ਗਿਆ?
ਮੈਨੂੰ ਕੀ ਪਤਾ। ਇਹ ਜਾਦੂ ਹੀ ਹੋ ਗਿਆ ਗਗਨ।
ਇਹ ਤੇ ਮੈਂ ਫੜਿਆ ਹੱਥ 'ਚ।
ਇਹ ਜਾਦੂ ਟੋਣਾ ਹੀ ਹੋ ਗਿਆ।
ਹੈ ਮਰੋ ਕਿਤੇ।
ਨਹੀਂ ਸੱਚੀ ਭਾਈ ਆਹ ਗੱਲ ਸੀਰੀਅਸ ਆ ਕਿ ਸਾਨੂੰ ਭੈਣ ਕਿਸੇ ਦੀ ਲੋੜ ਆ ਭੈਣ ਸਾਡੀ ਹੋਵੇ ਕੋਈ ਐਨ ਵਧੀਆ ਕੰਮ ਕਾਰ ਕਰਦੀ ਤੇ ਸਾਡੇ ਪਰਿਵਾਰ ਨਾਲ ਮਿਲਦੇ ਜੁਲਦੇ ਸੁਭਾਅ ਵਾਲੀ ਹੋਵੇ ਤੁਹਾਨੂੰ ਸਾਡੇ ਸੁਭਾਅ ਦਾ ਪਤਾ ਹੀ ਹੈ ਠੀਕ ਹੈ ਨਾ ਕਿ ਅਸੀਂ ਕਿਵੇਂ ਦੇ ਆ ਤੇ
ਯਾਰ ਸਭ ਤੋਂ ਪਹਿਲੀ ਚੀਜ਼ ਇਮਾਨਦਾਰੀ ਪਹਿਲੇ ਨੰਬਰ ਤੇ।
ਹਾਂ। ਬਾਕੀ ਗੱਲਾਂ ਬਾਅਦ ਚ। ਨਹੀਂ ਤੇਰਾ ਭਾਜੀ ਗੱਡੀ ਚੋਂ ਨਿਕਲਿਆ ਹੀ ਨਹੀਂ ਹਜੇ ਤੱਕ?
ਭਾਜੀ ਗੱਡੀ ਤੋਂ ਨਿਕਲ ਕੇ ਬਾਥਰੂਮ 'ਚ ਵੜ ਗਿਆ।
ਅੱਛਾ ਤੇ ਫਿਰ ਕੀ ਹੋ ਗਿਆ? ਤੂੰ ਇੰਨੀ ਔਖੀ ਕਾਹਤੋਂ ਹੋ ਰਹੀ?
ਮੈਂ ਵੀ ਜਾਣਾ ਸੀ ਤੇ ਮੈਂ ਆ ਗਈ
ਫਿਰ ਤੂੰ ਆਪਣਾ ਕਹਿ ਨਾ ਮੈਂ ਵੀ ਵੜਨਾ ਸੀ ਤੂੰ ਤਾਂ ਐ ਔਖੀ ਹੋ ਰਹੀ ਹਾਂ ਬਾਥਰੂਮ ਚ ਗੁਨਾਹ ਕਰਤਾ ਉਹਨੇ ਵੜ ਕੇ।
ਹੋਰ ਗੁਨਾਹ ਕਰਤਾ ਵੜ ਕੇ।
ਬਾਥਰੂਮ ਚ ਵੜਨਾ ਨਹੀਂ ਸੀ ਚਾਹੀਦਾ।
ਹੁਣ ਮੇਰੀ ਬੁੱਕ ਤੇ ਕਾਹਤੋਂ
ਉਹ ਬਾਥਰੂਮ ਦੋ ਬਣਾਉਣੇ ਬਣੇ ਤੇ ਲੇਡੀਜ਼ ਲੈ ਕੇ ਉੱਤੇ ਫੋਟੋ ਬਣਾ ਕੇ ਲੇਡੀਜ਼ ਤੇ ਜੈਂਟਸ।
ਜਿਹੜੇ ਹਿਸਾਬ ਨਾਲ ਜਨਤਾ ਘਰੇ ਕਰਨਾ ਤਾਂ ਇਦਾਂ ਹੀ ਪੈਣਾ।
ਇੱਕ ਪਬਲਿਕ ਬਣਾ ਦੇਣਾ ਬਾਅਦ ਤੇ ਕੋਈ ਮਰਜ਼ੀ ਜਾਓ।
ਮੈਂ ਵੀਜ਼ੇ ਦੀ ਗੱਲ ਕਰਨੀ ਮੇਰਾ ਵੀਜ਼ਾ ਆ ਗਿਆ ਸੱਚੀ।
ਉੱਥੇ ਜਿਹੜੇ ਆਪਣੇ ਬ- ਲੈ ਗਗਨ ਦਾ ਵੀਜ਼ਾ ਆ ਗਿਆ ਜੇ।
ਹਮ। ਉਹਨਾਂ ਨੇ ਪੰਜਾਬੀ ਚ ਲਿਖ ਕੇ ਭੇਜਿਆ ਗਗਨ ਤੂੰ ਪੁਰਤਗਾਲ ਆ ਜਾ ਹੁਣ ਤੇਰਾ ਇੱਥੇ ਬਹੁਤ ਔਖਾ ਏ ਤੇ ਬਿਜ਼ਨਸ ਤੂੰ ਆਪਣਾ ਸ਼ੁਰੂ ਕਰ ਲਿਆ ਕਹਿੰਦੇ ਤੂੰ ਬਾਹਰੇ ਆ ਕੇ ਹੀ ਕੰਮ ਕਰੀ ਜਾ।
ਕੀ ਲੈ ਕੇ ਪਏ? ਹੂੰ। ਯਾਰ ਬਿਜ਼ਨਸ ਨਾ ਅਮਨ ਕਹਿ ਦਿੰਦੇ ਨੇ ਕਿ ਬੁਟੀਕ ਵਾਲੀਆਂ ਲੁੱਟਦੀਆਂ ਨੇ ਉਹ ਆਪਣੀ ਇੱਕ ਭੈਣ ਵਿਚਾਰੀ ਬੁਟੀਕ ਵਾਲੀ ਡਿਪਰੈਸ਼ਨ ਚਲੀ ਗਈ। ਆ ਸੁਣ ਡਈ ਹੈ ਨਾ ਅੱਜ।
ਆਹੋ ਹੁੰਦਾ ਹੀ
ਮਤਲਬ ਕੰਮ ਦਾ ਲੋਡ ਹੀ ਇੰਨਾ ਹੈ ਇੰਨੀਆਂ ਟੈਨਸ਼ਨਾਂ ਨੇ।
ਯਾਰ ਅਗਲਾ ਪਤਾ ਕੀ ਇਹ ਕਹਿ ਤਾਂ ਦਿੰਦਾ ਏ।
ਅਗਲੇ ਦਾ ਟਾਈਮ ਟੂ ਟਾਈਮ ਕੰਮ ਪਹੁੰਚਾਉਣਾ ਸਾਰੇ ਕੰਮ ਕਰਨੇ।
ਆਪਾਂ ਪਹਿਲਾਂ ਵੀ ਕਿੰਨੀ ਵਾਰੀ ਕਿਹਾ ਹੋਇਆ ਵੀਡੀਓ 'ਚ ਫੇਰ ਚਲੋ ਅਗਲਾ ਕਹਿ ਦਿੰਦਾ ਕਿ ਮਤਲਬ ਤੁਸੀਂ ਐਂ ਕਹਿੰਦੇ ਹੋ ਅਗਲਾ ਜਾਂਦਾ ਵੀ ਏ ਠੀਕ ਹੈ ਉੱਥੋਂ ਸਮਾਨ ਲੈ ਕੇ ਵੀ ਆ ਰਿਹਾ ਏ।
ਹਾਂ।
ਅਸੀਂ ਚਲੋ ਆਪਾਂ ਕਿਸੇ ਨੂੰ ਐ ਜ਼ਬਰਦਸਤੀ ਤਾਂ ਨਹੀਂ ਚਲੋ ਕਿਸੇ ਨਾਲ ਕਰਦੇ ਹੈਗੇ ਹਨਾ ਜਿਹੜੇ ਭੈਣ ਭਰਾ ਹੈਗੇ ਵਿੱਚ ਵਧੀਆ ਹੈਗੇ ਨੇ ਕਰਦੇ ਨੇ ਉਹ ਹਨਾ ਆਰਡਰ ਪਰ ਜੇ ਆਪਾਂ ਲਈਏ ਮਹਿੰਗੇ ਦੀ ਗੱਲ ਤੇ ਨਜਾਇਜ਼ ਮਹਿੰਗਾ ਤਾਂ ਦੇਖੋ ਕੋਈ ਵੀ ਨਹੀਂ ਲਾਂਦਾ।
ਹੂੰ।
ਹਰੇਕ ਕੋਈ ਜਿਹੜਾ ਆਪਣਾ ਜਿਹੜਾ ਹੱਕ ਹੈਗਾ ਜਿਹੜਾ ਆਪਣੀ ਮਿਹਨਤ ਹੈਗੀ ਸਿਰਫ ਉਹੀ ਰੱਖਦਾ ਹੈ ਐਕਸਟਰਾ ਕੋਈ ਵੀ ਨਹੀਂ ਲਾਂਦਾ ਹੈਗਾ ਅਗਲਾ ਜਾਂਦਾ ਆਉਂਦਾ ਤੇਲ ਪਾਣੀ ਦਾ ਖਰਚਾ।
ਨਜਾਇਜ਼ ਉਹੀ ਕਹਿੰਦਾ ਜਿਹਨੇ ਆਪ ਹੱਡ ਭੰਨ ਕੇ ਮਿਹਨਤ ਨਹੀਂ ਕੀਤੀ ਜਿਹਦੇ ਆਪਦੇ ਹੱਡ ਹਰਾਮੀ ਹੋਏ ਪਏ ਨੇ ਠੀਕ ਹੈ ਨਾ ਜਿਹੜਾ ਹੱਡ ਭੰਨ ਕੇ ਮਿਹਨਤ ਕਰਦਾ ਬਾਹਰ ਵਾਲੀਆਂ ਭੈਣੀਆਂ ਭੈਣਾਂ ਨੇ ਕਿਤੇ ਪੈਰੀ ਨਹੀਂ ਰੱਖਦੀਆਂ ਕਿਸੇ
ਹਾਂ।
ਹਾਂ
ਦੀ ਅਗਲੀਆਂ
ਸਹੀ ਗੱਲ ਹੈ।
ਉਹ ਸੱਚੀ।
ਕਹਿਣਗੇ ਕਿ 100 500 ਰੁਪਏ ਐਕਸਟਰਾ ਲੈ ਲਓ ਭਈ ਤੁਸੀਂ ਮਿਹਨਤ ਕਰਦੇ ਹੋ। ਜਿਨ੍ਹਾਂ ਨੇ ਆਪ ਹੀ ਨਹੀਂ ਹੱਡ ਲਾਇਆ ਉਹਨਾਂ ਨੇ ਬਹਿ ਕੇ ਗੱਲਾਂ ਹੀ ਸਾੜਦੀਆਂ ਉਹਨਾਂ ਨੂੰ ਕੀ ਪਤਾ ਕਿ ਇਹ ਕਮਾਈ ਕੀ ਹੁੰਦੀ ਹੈ
ਮੈਨੂੰ ਹੁਣੇ ਹੀ ਗੱਡੀ 'ਚ ਆਰਡਰ ਆਇਆ ਸੀ ਆਪਣੇ ਅੰਮ੍ਰਿਤਸਰ ਤੋਂ ਹੈ ਨਾ ਰਿਟਾਇਰ ਪ੍ਰਿੰਸੀਪਲ ਰਿਟਾਇਰ ਪ੍ਰਿੰਸੀਪਲ।
ਹਾਂ ਹਾਂ
ਉਹਨੂੰ ਅੱਜ ਪਤਾ ਲੱਗ ਗਿਆ ਕਿ ਮਾਂ ਮਾਂ ਹੀ ਹੁੰਦੀ ਹੈ।
ਉਹਨਾਂ ਨੇ ਆਰਡਰ ਕੀਤਾ।
ਲੈ ਲਾ ਤੂੰ ਪੀ ਲੈ
ਉਹਨਾਂ ਨੇ ਆਰਡਰ ਕੀਤਾ ਮੈਂ ਨਹੀਂ ਆ ਇੱਕ ਵਾਰੀ ਫਾਲਤੂ ਕੋਈ ਗੱਲ ਨਹੀਂ ਉਹਨਾਂ ਨੇ ਕੀਤੀ।
ਮੈਂ ਤਾਂ ਪੀਣੀ
ਉਹਨਾਂ ਨੇ ਕਿਹਾ ਬੇਟਾ ਸੌਰੀ ਮੈਂ ਤੁਹਾਡਾ ਟਾਈਮ ਲੈ ਸਕਦੀ ਹਾਂ। ਦੇਖੋ।
ਮੈਂ ਕਹਿੰਦੀ ਤੂੰ ਇਹ ਦੀਦੀ ਨੇ ਮੇਰੇ ਅਮਨ ਜਿਹੜੇ ਆਪਣੇ ਉਹ ਅਮਨ ਪਰਮਾਰ ਦੀਦੀ ਮੈਂ ਤਾਂ ਉਹਨਾਂ ਦਾ ਉਹਨਾਂ ਦਾ ਜਿਹੜਾ WhatsApp ਤੇ ਨਾ ਸੂਟਾਂ ਦਾ ਵੀ ਆਰਡਰ ਚੱਲਣ ਦਿਆ ਆਪਣੀ ਭੈਣਾਂ ਦੇ ਬੁਟੀਕ ਤੇ ਉਹ ਜਸਟ ਮੈਨੂੰ ਪਿਕਸ ਸੈਂਡ ਕਰਦੇ ਨੇ।
ਕੈਮਰਾ ਉਧਰ ਦਿਖਾਓ ਨਾ।
ਹੂੰ।
ਕਦੀ ਉਹਨਾਂ ਨੇ ਮੈਨੂੰ ਪ੍ਰਾਈਸ ਨਹੀਂ ਪੁੱਛਿਆ ਕਦੀ ਉਹਨਾਂ ਨੇ ਮੇਰੇ ਨਾਲ ਇਦਾਂ ਮਤਲਬ ਪ੍ਰਾਈਸ ਨੂੰ ਲੈ ਕੇ ਬਹਿਸ ਨਹੀਂ ਕੀਤੀ।
ਯਾਰ ਮਨਦੀਪ ਦੀਦੀ ਨੇ ਯੂ ਐਸ ਏ ਤੋਂ ਇਹ ਸ਼ਾਹਪੁਰ ਤੋਂ ਨਾ ਇੱਥੋਂ ਆਪਣੇ ਬਟਾਲੇ ਤੋਂ ਹਨਾ।
ਹਾਂ।
ਉਹਨਾਂ ਨੇ ਕੋਈ ਮਤਲਬ 25 30 ਕੇ ਪਤਾ ਨਹੀਂ 35 ਸੂਟ ਬਣਾ ਲਏ। ਯਾਰ ਇੱਕ ਦਿਨ ਵੀ ਮੇਰੇ ਨਾਲ ਫੋਨ ਤੇ ਗੱਲ ਨਹੀਂ ਕੀਤੀ ਅਗਲੇ ਨੇ।
ਹਾਂ।
ਹਾਂ ਫੇਰ ਅਸੀਂ ਅਜੇ ਕਹਿੰਦੇ ਆ ਕਿ ਸਾਡੇ ਨਾਲ ਗੱਲ ਕਰੋ ਤੁਸੀਂ ਇੱਕ ਵਾਰੀ।
ਫੋਟੋ ਭੇਜੀ ਠਾ ਫੋਟੋ ਭੇਜੀ ਠਾ। ਹਾਂ ਅਸੀਂ ਕਹਿੰਦੇ ਕਿ ਦੀਦੀ ਤੁਸੀਂ ਸ਼ੋਰ ਹੋ ਵੀ ਤੁਸੀਂ ਇੰਨੇ ਸੂਟ ਬਣਵਾਉਣੇ ਨੇ ਨਾ ਤੁਸੀਂ ਮੈਸੇਜ ਇੱਕ ਵਾਰੀ ਗੱਲ ਸਾਡੇ ਨਾਲ ਕਰ ਲਓ। ਅਗਲਾ ਕਹਿੰਦਾ ਹਾਂਜੀ ਅਮਨ ਤੁਸੀਂ ਟੈਨਸ਼ਨ ਨਾ ਲਓ ਯਾਰ ਸਾਨੂੰ ਤੁਹਾਡੇ ਟਰਸਟ ਹੈ।
ਦਮਨ ਤੂੰ ਨਹਾਇਆ ਨਹੀਂ ਵਾਹ ਤੁਹਾਡੇ
ਮਹੀਨਾ ਹੋ ਗਿਆ ਨਾ ਤੁਹਾਨੂੰ।
ਆ ਮਹੀਨਾ ਨਾ
ਨਮੂ ਨੂੰ ਦੋ ਹੋਏ ਨੇ।
ਅੱਛਾ
ਫਤਿਹ ਫਤਿਹ
ਦੋ ਮਹੀਨੇ ਹੋਏ ਨੇ।
ਦੋ ਮਹੀਨੇ ਹੋ ਗਏ।
ਦੋ ਮਹੀਨੇ ਹੋਏ ਨੇ।
ਫਤਿਹ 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 ਇੱਕ ਜੱਫੀ ਪਾ ਦੇ ਯਾਰ
ਹੈਲੋ ਫਤਿਹ। ਫਤਿਹ ਸਵੇਰੇ ਕੀ ਕਹਿ ਰਹੇ ਸੀ ਅਮਨ ਨੂੰ ਕੀ ਕਰਨਾ ਤੇ ਆਪਾਂ ਕੀ ਕਰਾਂਗੇ?
ਉਹ ਆਹੋ ਸੱਚ ਅਮਨ ਤੈਨੂੰ ਕਿਡਨੈਪ ਕਰਾਉਣਾ ਸੀ।
ਅਮਨ ਕੀ ਹੋਇਆ ਗਗਨ ਸੱਚ? ਹਾਂ ਹਾਂ ਸੱਚ ਕਿਡਨੈਪ ਕਰਾਂ ਹਾਂ
ਤੇ ਤੇਰਾ ਜਿਹੜਾ ਬੁਟੀਕ ਤੂੰ ਐ ਕਰ ਛੇਤੀ ਬਣਾ ਲੈ ਕਿਉਂਕਿ ਫਿਰ ਉਹਨੇ ਆਪਣੇ ਨਾਂ ਤੇ ਲਵਾਉਣਾ ਸੀ ਤੇ ਚੱਜ ਦਾ ਹੀ ਲਵਾਉਣਾ।
ਹਾਂ ਕਹਿੰਦਾ ਅਮਨ ਨੂੰ ਕਿਡਨੈਪ ਕਰਾ ਦਾਂਗੇ ਤੇ ਬੁਟੀਕ ਅਸੀਂ ਰੱਖ ਲਾਂਗੇ।
ਕਹਿੰਦਾ ਅਮਨ ਨੂੰ ਕਿਡਨੈਪ ਮੈਂ ਕਿਹਾ ਫਿਰ ਤੂੰ ਦੱਸੋ ਕੀ ਕਰਾਂਗੇ? ਮੈਂ ਕਿਹਾ ਤੂੰ ਅਮਨ ਨੂੰ ਕਿਡਨੈਪ ਕਰਨਾ ਬੁਟੀਕ ਸਾਂਭ ਲਾਂਗੇ।
ਹਾਂ।
ਹੈ
ਚਿਕਨ ਦੀ ਆਵਾਜ਼ ਨਹੀਂ ਆਈ ਕਿਡਨੈਪ ਕਰਨੀ ਆ ਰਹੇ ਹਨ ਤੈਨੂੰ। ਕਹਿੰਦਾ ਉਹਨੂੰ ਕਿਡਨੈਪ ਕਰਾ ਕੇ ਬੁਟੀਕ ਆਪਾਂ ਸਭ।
ਕਿਉਂਕਿ ਤੂੰ ਬੁਟੀਕ 'ਚ ਬੈਠੀ ਹੈ ਨਾ ਅੱਧੀ ਰਾਤ ਤੈਨੂੰ ਕਿਡਨੈਪ ਕਰਨ ਆ ਰਹੇ ਸੀ।
ਹਾਂ।
ਉਹਨੇ ਇਹਦੇ ਚਮਚਾ।
ਫਤਿਹ ਫਤਿਹ ਠੰਡ ਪਾ ਦੇ ਇੱਕ ਜੱਫੀ ਪਾ ਦੇ ਯਾਰ
ਇਹ ਕੀ ਹੈ?
ਕਦੇ ਮੰਮਾ ਨੂੰ ਦੇ ਦੇ ਆਪਣੇ ਨੂੰ।
ਉਹ ਘੈਂਟ ਚੀਜ਼ ਚਮਚਾ ਲੈ
ਯਾਰ ਗੋਲ ਗੱਪੇ ਖਾਣ ਨੂੰ ਜੀ ਕਰਦਾ ਐਵੇਂ ਦੇ ਘਰੇ ਲਿਆਈਏ ਜਾਂ ਘਰੇ ਬਣਾਈਏ
ਐਵੇਂ ਦੇ ਐਵੇਂ ਦੇ ਕੋਲ।
ਇਹਦੇ ਚ ਬਣਾ ਕੇ ਗਾਲੋ ਗੋਲ ਕੇ ਪਿਆ ਪਾਣੀ ਨਾਲ ਹੀ
ਐਵੇਂ ਦਾ ਪਾਣੀ। ਨਹੀਂ ਜੀ ਕਰਦਾ ਸੱਚੀ। ਬਾਜ਼ਾਰ ਗਈਆਂ ਕਿਤੇ ਕੱਖ ਜਿੰਨੀ ਚੀਜ਼ ਨਹੀਂ ਅਸੀਂ ਖਾਧੀ ਐਂ ਹੀ ਆ ਗਈਆਂ।
ਖਾਣ ਦਾ ਟਾਈਮ ਹੁੰਦਾ ਤੇਰੇ ਕੋਲ ਹੂੰ
ਗੱਡੀ ਲਿਆ ਕੇ ਥੋੜੀ ਲਿਆ ਕੇ ਵਿੱਚ ਬਹਿ ਕੇ ਖਾ ਲੈਣਾ ਸੀ।
ਸਾਇਲੈਂਟ ਮੋਡ ਤੇ। ਸਾਇਲੈਂਟ ਤੇ ਮੋਡ ਤੇ।
ਨਾ ਖਾਇਆ ਕਰੋ ਬਾਹਰੋਂ ਹੁਣ ਮੇਰੇ ਗੱਲ ਸੁਣ ਤੁਹਾਡਾ ਰੋਜ਼ ਦਾ ਕੰਮ ਨਾ ਖਾਇਆ ਕਰੋ ਬਾਹਰੋਂ ਘਰੋਂ ਪੋਹਾ ਪੂਹਾ ਬਣਾ ਕੇ ਟਿਫਨ 'ਚ ਡੱਬੇ 'ਚ ਪਾ ਕੇ ਲੈ ਜਾਇਆ ਕਰੋ।
ਗੱਡੀ ਕਿੱਥੇ
ਐਡੇ ਅਸੀਂ ਕਿਤੇ।
ਅਮਨ ਵੇਖਿਆ ਦੋ ਮਹੀਨੇ ਡਾਈਟਿੰਗ ਕੀਤੀ ਕਿੱਡੀ ਸਟ੍ਰਿਕਟ ਸੋਨੂੰ ਘਰੋਂ ਪੋਹਾ ਬਣਾ ਕੇ ਲੈ ਕੇ ਜਾਣਾ ਬਾਹਰ ਜਾ ਕੇ ਖਾਣਾ।
ਗੜੋ ਤਾਂ ਕੰਮ ਦਾ ਸਟ੍ਰੈਸ ਨਹੀਂ ਹੁੰਦਾ ਇੰਨਾ
ਦੀਪਕ ਵੀਰੇ ਹੋਰਾਂ ਕੋਲ ਬਹਿ ਕੇ ਨਾ ਅਸੀਂ ਉੱਥੇ ਹੀ ਪੋਹਾ ਖਾ ਲੈਣਾ ਕਹਿੰਦਾ ਅਸੀਂ ਬਾਹਰ ਦੀ ਚੀਜ਼ ਨਹੀਂ ਖਾਣੀ ਅਸੀਂ।
ਹਾਂ।
ਨਹੀਂ ਉਹਦਾ ਪਤਾ ਨਾ ਖਾਇਆ ਕਰੋ।
ਉਹ ਕਹਿੰਦੇ ਹੋਣਗੇ ਵੱਡੇ ਡਾਈਟ ਵਾਲੇ।
ਉਹ ਵੀ ਤਾਂ ਹੀ ਕਹਿੰਦੇ ਤੁਸੀਂ ਪਹਿਲਾਂ ਵਰਗੇ ਨਹੀਂ ਰਹੀਆਂ ਹੁਣ
ਹੋਰ?
ਕਿਉਂ?
ਪਤਾ ਨਹੀਂ ਕੀ ਕਰ ਦੀਪਕ ਨੇ ਇੱਕ ਦਿਨ ਲੱਗਿਆ ਕਹਿੰਦੇ ਬਹੁਤ ਬਦਲ ਗਏ ਮੈਂ ਕਿਹਾ ਕਿਉਂ
ਜਿੱਦਣ ਦੀ ਮੁੰਡੀ ਕਰਾਈ ਨੂੰ ਉਦੋਂ ਦੇ ਕਹਿੰਦੇ ਕਹਿੰਦੇ ਬਦਲ ਗਈ।
ਇੱਕ ਦਿਨ ਮੈਂ ਰਿਬੌਂਡਿੰਗ ਕਰਾ ਕੇ ਆਈ ਮੈਂ ਕੁਲਵਿੰਦਰ ਗੱਡੀ ਤੇ ਪਿੰਡ ਦੇ ਮੁੰਡੇ ਆ ਤੇ ਐ ਟੇਢੇ ਹੋ ਕੇ ਗੱਡੀ ਵੇਖ ਮੈਂ ਆਂਦਾ ਕੁਲਵਿੰਦਰ ਪਤਾ ਨੀ ਕਿਹੜੀ ਕੁੜੀ ਬਿਠਾ ਕੇ ਲਈ ਜਾਂਦੇ
ਹੂੰ ਹੂੰ।
ਸੌਰੀ ਸੌਰੀ ਓਏ
ਵੀਰਾ ਪੀ ਰਿਹਾ ਗੋਲ ਗੱਪਿਆਂ ਦਾ ਪਾਣੀ। ਤੁਸੀਂ ਪੀਣਾ?
ਠੀਕ ਹੈ ਟਰਾਈ ਕਰਨਾ
ਨੋ ਬੇਬੀ ਨੋ
ਪੀਣਾ?
ਵਨ ਵਨ ਵਨ
ਮੈਨੂੰ ਇੱਕ ਜੱਫੀ ਪਵਾ ਦੇ ਉਹਦੀ ਮੈਂ ਤੈਨੂੰ ਦੱਸਦੀ ਫਤਿਹ ਦੀ
ਵਨ
ਉਹ ਅਗਲਾ ਤੈਨੂੰ ਕਿਡਨੈਪ ਕਰਾਉਣ ਨੂੰ ਫਿਰ ਮੰਮਾ ਤੇ ਪਾ ਦਵਾਈ ਜਵਾਕ ਨੂੰ। ਓ ਆਏ।
ਗੋੜੀ ਲੱਗ ਗਈ
ਮੀਤ ਮੂੰਹ ਘੁੱਟ ਕੇ ਪਾ ਮੂੰਹ 'ਚ ਤੇ ਪਿੱਛੇ ਨੱਕ ਦੱਬਦੀ।
ਮੂੰਹ ਘਟ
ਫਤਿਹ ਇੱਕ ਜੱਫੀ ਪਾ ਦੇ ਯਾਰ ਬੁਟੀਕ ਤੇਰਾ ਨਾਂ ਕਰਾ ਦੂੰਗੀ ਇੱਕ ਜੱਫੀ ਪਾ ਦੇ ਬਸ
ਆ ਜਾਓ।
ਮਮਾ ਮਮਾ ਸੁਣੋ ਮਾ ਸੁਣੋ।
ਅਮਨ ਕਹਾਣੀ ਹੋ ਗਈ। ਅਮਨ ਪਰਮਜੀਤ ਭੈਣ ਦਾ ਕੱਲ ਮੈਸੇਜ ਜਦੋਂ ਵੀਡੀਓ ਕਾਲ ਆ ਰਹੀ ਉਸ ਤੋਂ ਬਾਅਦ ਮੈਸੇਜ ਆ ਰਿਹਾ ਸੀ।
ਇੱਕ ਜੱਫੀ ਪਾ ਦੇ।
ਕੀ?
ਔਰ ਉਹ ਵੀ ਨਹੀਂ ਹੋ ਰਹੀ ਵਿੱਚੋਂ ਲਸਣ ਲਸਣ ਜਿਹਾ ਤਾਂ ਤੇਰਾ ਨਿਕਲ ਗਿਆ ਇਹਦੇ ਕਰਕੇ।
ਕਿਵੇਂ ਨਿਕਲ ਗਿਆ ਲਸਣ?
ਜ਼ਿਆਦਾ ਹੋ ਗਏ ਨਾ।
ਜੀ ਇੱਧਰ ਬਣਨ ਲੱਗਾ ਭੜਥਾ। ਕੋਈ ਨਹੀਂ ਸਿਮ ਕਰ ਦੇ ਬਸ ਜਦੋਂ ਪੱਕ ਕੇ ਨਾਲ ਨਾਲ ਇੱਕ ਵਾਰੀ ਥਾਲੀ 'ਚ ਰੱਖ ਲੈਣਾ ਆਪਾਂ ਨੇ ਚੱਕ ਕੇ।
ਹੁਣ ਬਾਕੀ ਤਾਂ ਨਹੀਂ ਏਦਾਂ ਕੱਟੇ?
ਗਗਨ ਹਰੀਆਂ ਮਿਰਚਾਂ। ਇਹ ਕਹਿੰਦਾ ਪੂਰੀ ਮਦਰਾਸੀਆਂ ਵਾਲੀ ਫੀਲਿੰਗ ਲੈ ਰਹੀ ਹੈ। ਨਾ ਉਹਨਾਂ ਨੂੰ ਕੁਛ ਨਾ ਛੇੜ ਗੈਸ ਸਿਮ ਕਰ ਦੇ। ਕੋਈ ਚੱਕਰ ਨਹੀਂ ਇਹਨਾਂ ਨੇ ਅੰਦਰੋਂ ਪੱਕ ਜਾਣਾ ਆਪਾਂ ਨੂੰ ਪਾਸਾ ਬਦਲਾਉਣ ਦੀ ਲੋੜ ਹੀ ਨਹੀਂ ਪੈਣੀ। ਇਹਨਾਂ ਦਾ ਜੂਸ ਨਿਕਲ ਨਿਕਲ ਗੈਸ ਖਰਾਬ ਹੋ ਜਾਂਦਾ ਹੁੰਦਾ।
ਫੇਰ ਹੁਣ ਕਿੱਥੇ ਸਾੜਾਂ?
ਧੁੱਪ ਕੰਧ ਤੇ ਰੱਖਿਆ ਧੁੱਪੇ।
ਜਾਣਾ ਕੰਮ?
ਤੇਰੇ ਭਾਜੀ ਦਾ ਕੰਮ ਖਤਮ ਹੋਏਗਾ ਤਾਂ ਅਬਦੁਲ ਨੂੰ ਸੂਟ ਫੜਾਉਣ ਜਾਣਾ।
ਇਹਨਾਂ ਨੂੰ ਛੱਡ ਦੇ ਇਹਨਾਂ ਇਹ ਕੀ ਕਹਿੰਦੇ ਨੇ?
ਮੈਨੂੰ ਇਹ ਛੱਡ ਨਾ ਜਾਣ।
ਆਟਾ ਛਾਣ ਦੇ ਮੈਨੂੰ ਮੈਂ ਆਟਾ ਗੁੰਨਦਾ।
ਨਹੀਂ ਮੈਂ ਗੁੰਨ੍ਹ ਨਹੀਂ ਆਟਾ।
ਨਹੀਂ ਮੈਂ ਆਟਾ ਗੁੰਨਦਾ ਨਹੀਂ ਤੂੰ ਆਟਾ ਛਾਣ ਦੇ ਮੈਨੂੰ।
ਚਲ ਸ਼ਾਮ ਆ ਦੇਖ ਲੈ।
ਗਗਨ ਉਹਨਾਂ ਨੂੰ ਨਾ ਛੇੜ।
ਸੁਦੈਣੇ ਏਦਾਂ ਲਸਣ ਏਦਾਂ ਲਸਣ ਭਰ ਦਿੰਦੇ ਐਡੇ ਐਡੇ ਕੱਟ ਲਾ ਕੇ।
ਹਾਂ, ਐਡੇ ਐਡੇ ਕੱਟ ਲਾ ਕੇ ਭਰ ਦੇ।
ਏਦਾਂ ਲਾਣੇ ਸੀ ਆਹ ਦੇ ਕੱਟ ਏਦਾਂ।
ਪਤਾ ਕਿਉਂ ਕੱਟ ਲਾਏ ਨੇ ਤੈਨੂੰ ਪਤਾ? ਕਾਣੇ ਹਨ ਵਿੱਚ ਫਿਰ ਸੁੰਡੀਆਂ ਵੀ ਭੁੱਜਣੀਆਂ ਹਨ ਤਾਂ ਲਾਏ ਸੀ ਮੈਂ ਕੱਟ।
ਤੇ ਉਹ ਤੁਸੀਂ ਕਿਹੜਾ ਚਿਕਨ ਖਾਂਦੇ ਨੇ?
ਅਸੀਂ ਤਾਂ ਖਾ ਲੈਨੇ ਤੁਹਾਡਾ ਕੀ ਬਣਨਾ ਸੀ?
ਤੁਹਾਡਾ ਵੀ ਉਹ ਰੱਬ ਰਾਖਾ। ਇੱਧਰ ਲਿਆਂਦੇ ਮੈਂ ਪਰਾਤ ਆਈ ਮੈਂ ਤੇਰੇ ਬਤਾਊਆਂ ਚੁਲ ਜੀ
ਮੇਰੇ ਬਤਾਊਆਂ 'ਚ ਮੈਂ ਇਕੱਲੀ ਨੇ ਖਾਣੇ ਨੇ ਨਾ ਬਤਾਊਂ।
ਮੈਂ ਦੱਸ ਰਾਤੀ ਕੀ ਖਾਣਾ
ਤੇ ਆ ਭੜਥਾ ਹੀ ਖਾਣਾ ਹੋਰ ਕੀ ਖਾਣਾ?
ਮੈਂ ਕੱਲੀ ਵੈਜੀਟੇਬਲ ਖਾਣੀ ਤੇ ਇੰਨਾ ਭੜਥਾ ਖਾ ਕੇ ਮੈਂ ਮਰਨਾ।
ਸਲਾਦ ਲਿਆਂਦਾ ਖੀਰੇ ਖਾ ਲਈ। ਹੂੰ।
ਹਾਂ ਰਾਈਟ
ਤੇਰੇ ਲਈ ਕੱਲੀ ਨੇ ਨਹੀਂ ਲਿਆਂਦਾ ਸਲਾਦ ਸਾਰਿਆਂ ਨੇ ਖਾਣਾ ਕਿ ਤੂੰ ਕੱਲੀ ਨੇ ਖੀਰੇ ਖਾਣੇ ਨੇ।
ਮੈਂ ਕੱਲੀ ਨੇ ਕਿੰਨੇ ਕੁ ਖੀਰੇ ਖਾ ਲੈਣੇ ਅੱਧਾ ਖੀਰਾ ਹੀ ਖਾਣਾ
ਤੇਰਾ ਕੀ ਪਤਾ ਕਿਤੇ ਕਹੇ ਕਿ ਮੈਂ ਡਾਈਟਿੰਗ ਤੇ ਮੈਂ 10 12 ਖਾ ਲਾਂ ਇਕੱਠੇ ਹਨਾ?
10 12 ਕਿਲੋ।
ਤੂੰ ਕਿਉਂ ਫਿਰ ਨ- ਚੂ- ਚੂਚੜੀ ਜੇ ਮੂੰਹ ਵਾਲਿਆ ਹੈਂ? ਮੁੱਛਾਂ ਆ ਗਈਆਂ ਜੱਟ ਨੂੰ। ਜੱਟ ਦੀਆਂ ਮੁੱਛਾਂ ਨੂੰ ਵੱਟ ਨਹੀਂ ਚੜਦਾ
ਇਹ ਸਾਡਾ ਜੱਟ 10th ਕਲਾਸ ਚ ਹੋ ਗਿਆ ਪਰ ਸਾਨੂੰ ਪਤਾ ਨਹੀਂ ਕਾਹਤੋਂ ਅਜੇ ਵੀ ਇਹ ਯੂਕੇਜੀ ਵਾਲਾ ਲੱਗੀ ਜਾਂਦਾ।
ਹਾਂ ਨਹੀਂ ਤੇ 10th ਵਾਲੇ ਬੱਚੇ ਬੜੇ ਉਹਦੇ ਬੋਤਾ ਦਮੂ ਦਾ ਦਮੂ ਬੋਤਾ ਦਮਨ ਬੋਤਾ ਨਹੀਂ ਦੇਖਿਆ?
ਹੁਣ ਸਾਡੇ ਸਕੂਲ ਹੈਗੇ 10th ਸਕੂਲ ਚ ਬੱਚੇ। ਹੋਰ ਦਮਨ ਦੇਖ ਲੈ।
ਕਿੱਡਾ ਹੈ?
ਇਹ ਪਤਾ ਲੱਗਦਾ ਹੀ ਨਹੀਂ ਮੈਂ ਕਿਸੇ ਵੇਲੇ ਸਕੂਲ ਚ ਦੇਖਦੀ ਮੈਂ ਕੀ ਕੀ ਹੈ ਟਿੱਡੜ ਜੀ।
ਆ ਰਹੇ ਕੌਣ ਆ ਗਿਆ?
ਹਾਂਜੀ। ਜਾ ਨਹੀਂ ਤੈਨੂੰ ਬੁਲਾਉਂਦੇ ਨੇ ਪੁੱਤ।
ਨਹੀਂ ਤੇ ਤੈਨੂੰ ਬੁਲਾ ਰਹੇ ਚਲੋ।
ਇਹ ਕੰਮ ਦਾ ਮਾਰਾ ਅੰਦਰ ਆਇਆ ਸੀ।
ਤੈਨੂੰ ਸਵਾਗਤ ਕਰਨਾ ਤੇਰਾ ਉਹਨਾਂ ਨੇ।
ਓਏ ਨਹੀਂ ਯਾਰ ਹੂੰ
ਕੀ ਹੋ ਗਿਆ?
ਬੰਦੇ ਤਾਂ ਪਹਿਲਾਂ ਹੀ ਅੱਕੇ ਪਏ ਆ।
ਇਹ ਬੰਦੇ ਬੰਦਾ ਚੜਿਆ ਪਿਆ।
ਹੋਰ ਸਾਡੇ ਘਰ ਨਾ ਪਾਣੀ ਜਿਹਨੇ ਬੰਦੇ ਚੜ੍ਹੇ ਪਏ ਨੇ ਹੁਣ ਜਦੋਂ ਬੰਦਾ ਚੜ੍ਹਿਆ ਪਿਆ ਡਿੱਗੂ
ਇਹ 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 ਦੇਖ ਚੇਂਜ ਕਰ ਦੋ ਹੁਣ ਤਾਂ ਮੌਸਮ ਵੀ ਚੇਂਜ ਹੋ ਗਿਆ।
ਕਿਸੇ ਨੇ ਭਾਈ ਕੱਚੀਆਂ ਕੁੱਚੀਆਂ ਦਾਲ ਕਰਨੀ ਆ ਤੇ ਵਿਚਾਰੀ ਕਰ
ਫਿਰ ਉਹ ਵੀ
ਹਾਏ ਘਸ ਗਈਆਂ ਫੁੱਲ ਹੀ ਘਸ ਗਏ ਯਾਰ ਫੁੱਲ ਹੀ ਘਸ ਗਏ ਦੇਖੋ ਫੁੱਲ
ਬਾਈਕ ਕੈਂਸਲ ਫਿਰ ਬਾਈਕ ਕੈਂਸਲ ਬਾਈਕ
ਬਾਈ ਕੈਂਸਲ ਉਹ ਜਾ ਜਾਂਦਾ ਵੇਖੋ ਓਏ
ਘਸ ਗਏ ਅਮਨ। ਓ ਹਾਏ ਹਾਏ ਦੇਖ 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 ਗੱਲਾਂ।
ਕੀ ਇਹਨੂੰ ਦੇ ਦੀ ਐਡਿਟ ਕਰਨ ਨੂੰ।
ਲੋ ਗਾਇਸ ਤੇ ਮੈਂ ਗੁੰਨਣ ਲੱਗੀ ਆਂ ਆਟਾ ਮੇਰੇ ਸਿਰ ਤੇ ਚੁੰਨੀ ਦੇ ਦੇ ਹੋਣੀ ਰਾਤ ਮੈਂ ਆਟਾ ਛਾਣਨ ਲੱਗੀ ਤਾਂ ਬਤਾਊਆਂ ਵੱਲ ਹੋ।
ਗਾਇਸ ਰਾਤ ਤੇ ਮੈਂ ਫੜੀ ਹੈ। ਗਾਇਸ ਵੀਰੇ ਇਹ ਕੀ ਹੈ? ਹਲਦੀ।
ਹਲਦੀ ਸਾਂਭ ਕੇ ਰੱਖ ਦੋ ਤੇ ਮੈਂ ਮੈਂ ਆਟਾ ਗੁੰਨਣ ਲੱਗੀ ਆ ਤੇ ਮੈਂ ਤੇ ਗੁੰਨ ਲੈ ਦਫਾ ਹੋ ਮੈਂ ਬਹਿਨੀ ਆ।
ਟਰਮਰਿਕ। ਗਾਇਸ ਮੈਂ ਲੱਗੀ ਆਟਾ ਗੁੰਨਣ। ਨਹੀਂ ਮੈਂ ਛਾਨਣ ਲੱਗੀ ਗਾਇਸ ਸੋਨੂੰ ਨੂੰ ਗੁੰਨਣ।
ਹਮ, ਫਿਰ ਹੁਣ ਆ ਗਈ ਨਾ ਲੈਣ ਤੇ ਹਨਾ? ਲਓ ਜੀ ਆਪਣਾ ਬੁਟੀਕ ਵਾਲਾ ਚੈਨਲ ਆ ਤੇ ਘੈਂਟ ਘੈਂਟ ਸੂਟਾਂ ਦੀ ਵੀਡੀਓ ਆਈ ਹੋਈ ਜਰੂਰ ਜਾ ਕੇ ਚੈੱਕ ਕਰਿਓ ਪੰਜਾਬੀ ਪਹਿਰਾਵਾ ਜਿਹੜੇ ਭੈਣ ਭਰਾ ਸਾਡੇ ਨਵੇਂ ਨੇ। ਗਗਨ ਤੂੰ ਤੇ ਬਤਾਊਆਂ ਦੀ ਮੱਚ ਹੀ ਮਾਰਤਾ ਈ।
ਤੂੰ ਹੀ ਮਾਰਿਆ।
ਤੂੰ ਨਹੀਂ ਮੱਚ ਮਾਰ ਤੂੰ ਟੇਢੇ ਵਿੰਗੇ ਕਰ ਛੱਡੇ ਨੇ।
ਦੁੱਧ ਪਾਓ
ਨਹੀਂ ਤੇ ਹੈ ਹੀ ਨਹੀਂ ਦੁੱਧ ਤੇ ਦੁੱਧ ਕੀ ਪਾਣਾ?
ਦੁੱਧ ਹੀ ਮੁੱਕ ਗਏ।
ਹੋਰ ਦੁੱਧ ਤੇ ਪਤਾ ਨਹੀਂ ਤੁਸੀਂ ਸਾਰਾ ਦਿਨ ਕੀ ਕਰਦੇ ਲੇਟ ਲੇਟ ਕੇ ਪੀਂਦੇ ਹੋ।
ਦੁੱਧ ਸਵੇਰ ਤੋਂ ਸ਼ੁਰੂ ਹੁੰਦਾ ਅੱਜ ਸਵੇਰੇ ਮੈਂ ਆ ਗਏ ਖਾਸੇ ਜਾਣੇ ਤੇ ਚਾਹ ਬਣਾਣੀ ਪਈ ਤਾਂ ਕਰਕੇ।
ਲੜ ਲੜ ਕੇ ਨਹੀਂ ਡੋਲ ਡੋਲ ਕੇ ਪੀਂਦੇ ਰੋਜ਼।
ਹਾਂਜੀ ਤੁਸੀਂ ਵੀਡੀਓ 'ਚ ਨਹੀਂ ਆਉਣਾ ਚਾਹੁੰਦੇ ਤੁਸੀਂ ਸਾਈਡ ਤੇ ਹੋ ਸਕਦੇ ਹੋ। ਨੋ ਪ੍ਰੋਬਲਮ ਤੂੰ ਤਾਂ ਰੋਈ ਜਾ ਰਹੀ ਪਿਆਜ਼ ਕੱਟਦੀ ਕੰਮ ਕਰਦਿਆਂ ਰੋਂਦੀ ਐ ਤੂੰ।
ਹੋਰ ਬਹੁਤ ਕੌੜੇ ਪਿਆਜ਼ ਸੱਚੀ ਯਾਰ ਇਹ।
ਰੋਂਦੀ ਕੰਮ ਕਰਦਿਆਂ ਗਗਨ। ਧੋ ਲੈਣੇ ਹਨ ਪਹਿਲਾਂ ਪਾਣੀ 'ਚ ਭਿਉਂ ਦੇਣੇ ਹਨ।
ਹੈ ਨਹੀਂ ਇਹਨਾਂ ਦਾ। ਅੱਖਾਂ ਸਾੜ ਕੇ ਰੱਖਤੀਆਂ ਨੇ।
ਬਿਲਕੁਲ ਮੀਨ ਮੀਨ ਕੱਟਣੇ ਆ ਮੀਨ ਮੀਨ।
ਤੈਨੂੰ ਮੀਂਦ ਲੱਗੀ ਮੈਨੂੰ ਕੱਖ ਦਿਖਣ ਨਹੀਂ ਦਿਆ।
ਤੇਰੇ ਅੱਖਾਂ ਅੱਖਾਂ ਦੀ ਰੋਸ਼ਨੀ ਵੱਜ ਜੂਗੀ।
ਨਹੀਂ ਮੇਰੇ ਵੀ ਏਦਾਂ ਪਾਣੀ
ਮੇਰੇ।